ਨਗਰ ਨਿਗਮ ਹਾਊਸ ਮੁਰਦਾਬਾਦ।
ਜੇ ਕਿਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਚੱਲ ਰਹੀ ਹੈ, ਅੱਜ ਇਹਨਾਂ ਨੇ ਪ੍ਰਾਈਵੇਟ ਟਰੋਲੀਆਂ ਚਲਾਤੀਆਂ, ਉਹਨਾਂ ਨੂੰ ਅਸੀਂ ਜਦੋਂ ਮਰਜ਼ੀ ਰੋਕ ਸਕਦੇ ਹਾਂ। ਗਲਤ ਕੰਮ ਕਰਨ ਤੇ ਸਾਨੂੰ ਮਜਬੂਰ ਨਾ ਕੀਤਾ ਜਾਵੇ।
ਨਗਰ ਨਿਗਮ ਕਮਿਸ਼ਨਰ ਮੁਰਦਾਬਾਦ।
ਤੇ ਫਿਰ ਸ਼ਹਿਰ ਦਾ ਬੁਰਾ ਹਾਲ ਹੋ ਜਾਣਾ।
ਬਠਿੰਡਾ ਐਮਐਲਏ ਮੁਰਦਾਬਾਦ।
ਇਹ ਨਾ ਹੋਵੇ ਕਿਤੇ ਸਾਨੂੰ ਆਪਦੀ ਕੂੜੇ ਦੀ ਗੱਡੀਆਂ ਭਰ ਕੇ ਲਿਆ ਕੇ ਨਿਗਮ ਦੇ ਵਿੱਚ ਲਾਣੀ ਪੈ ਜਾਣ।
ਨਗਰ ਨਿਗਮ ਹਾਊਸ ਮੁਰਦਾਬਾਦ।
ਸਾਨੂੰ ਗਲਤ ਕੰਮ ਕਰਨ ਤੇ ਮਜਬੂਰ ਨਾ ਕਰੋ। ਜਿਹੜੀ ਉਹ ਟਰਾਲੀਆਂ ਚਲਾਈਆਂ ਤੁਸੀਂ, ਉਹਨਾਂ ਨੂੰ ਬੰਦ ਕਰ ਦਿਓ, ਨਹੀਂ
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਰਿੰਕੂ ਕੁਮਾਰ ਹੈ ਜੀ।
ਕਿਹੜੀ ਯੂਨੀਅਨ?
ਟਿੱਪਰ ਯੂਨੀਅਨ ਜੀ। ਅਸੀਂ ਡੋਰ ਟੂ ਡੋਰ ਘਰਾਂ ਚੋਂ ਕੂੜਾ ਕਲੈਕਟ ਕਰਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਦਰਸ਼ਨ?
ਅਸੀਂ ਜੀ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜਿਹੜੇ ਨਿਯੁਕਤੀ ਪੱਤਰ ਤੁਸੀਂ ਰਾਤ ਨੂੰ ਵੰਡੀ ਜਾਂਦੇ ਹੋ ਤੇ ਸਾਡੇ ਵਾਸਤੇ ਤੁਹਾਨੂੰ ਕੀ ਆਪੱਤੀ ਆ ਰਹੀ ਹੈ? ਸਾਨੂੰ ਗਲਤ ਕੰਮ ਕਰਨ ਤੇ ਮਜਬੂਰ ਨਾ ਕਰੋ। ਇਹ ਨਾ ਹੋਵੇ ਕਿਤੇ ਸਾਨੂੰ ਆਪਦੀ ਕੂੜੇ ਦੀ ਗੱਡੀਆਂ ਭਰ ਕੇ ਲਿਆ ਕੇ ਨਿਗਮ ਦੇ ਵਿੱਚ ਲਾਣੀ ਪੈ ਜਾਣ। ਤੇ ਅਸੀਂ ਇਹ ਕਰ ਵੀ ਦੇਵਾਂਗੇ ਕੰਮ, ਪਹਿਲਾਂ ਵੀ ਅਸੀਂ ਕੀਤਾ ਹੈ। ਤੇ ਅਸੀਂ ਬਾਰ-ਬਾਰ ਇੱਕ ਗੱਲ ਕਹਿੰਦੇ ਆ ਬਈ ਅਸੀਂ ਕਾਨੂੰਨ ਨੂੰ ਆਪਣੇ ਹੱਥ ਲੈਣਾ ਨਹੀਂ ਚਾਹੁੰਦੇ। ਉੱਤੋਂ ਸਾਡੇ ਗੁਰੂ ਜੀ ਦਾ ਜਨਮ ਦਿਹਾੜਾ ਆ ਰਿਹਾ, ਇਹ ਜੇ ਲੰਮਾ ਨਾ ਖਿੱਚੇ ਤਾਂ ਬਹੁਤ ਵਧੀਆ ਗੱਲ ਹੈ। ਅਸੀਂ ਪ੍ਰਸ਼ਾਸਨ ਨੂੰ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਡੇ ਗੁਰੂ ਜੀ ਦਾ ਜਨਮ ਦਿਹਾੜਾ ਆ ਰਿਹਾ, ਉਦੋਂ ਹੀ ਸਾਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਨਹੀਂ ਤਾਂ ਅਸੀਂ ਮਜਬੂਰਨ ਮੰਗਲਵਾਰ ਜਾਂ ਵੀਰਵਾਰ, ਸਾਡੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਹੈ ਸੋਨੂ ਸਿਰਸਵਾਲ ਜੀ, ਉਹ ਵੀ ਸਾਡੇ ਨਾਲ ਸਮਰਥਨ ਕਰ ਚੁੱਕੇ ਹੈ। ਜੇ ਕਿਤੇ ਉਹ ਵੀ ਸਾਡੇ ਨਾਲ ਬੈਠ ਗਏ, ਫਿਰ ਸ਼ਹਿਰ ਦਾ ਬੁਰਾ ਹਾਲ ਹੋ ਜਾਣਾ। ਇਹਦੀ ਜਿਹੜੀ ਸ਼ਹਿਰ ਦੀ ਮਾਰੂ ਨੀਤੀ ਚੱਲ ਰਹੀ ਹੈਗੀ ਹੈ, ਸ਼ਹਿਰ ਨੂੰ ਖਰਾਬ ਕਰਨ ਦੀ ਨੀਤੀ ਚੱਲ ਰਹੀ ਹੈ, ਇਹ ਨਗਰ ਨਿਗਮ ਕਮਿਸ਼ਨਰ ਤੇ ਮੇਅਰ ਤੇ ਡੀਸੀ ਸਾਹਿਬ ਇਹ ਖੁਦ ਸ਼ਹਿਰ ਨੂੰ ਖਰਾਬ ਕਰ ਰਹੇ ਹੈ। ਅਸੀਂ ਮੀਡੀਆ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਬਈ ਅਸੀਂ ਸ਼ਹਿਰ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ। ਉਤੋਂ ਦੁਸ਼ਹਿਰਾ ਵੀ ਆ ਰਿਹਾ, ਦੀਵਾਲੀ ਵੀ ਆ ਰਹੀ ਹੈ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਦੇ ਹਾਂ, ਸਾਰਾ ਸ਼ਹਿਰ ਸਾਨੂੰ ਸਪੋਰਟ ਕਰੇ ਤੇ ਆ ਕੇ ਨਗਰ ਨਿਗਮ ਆਫਿਸ ਦਾ ਦਿਵਾਲਾ ਕੱਢੇ। ਇੱਥੇ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਸਾਡੇ ਨਾਲ ਆ ਕੇ ਸਾਰਾ ਸ਼ਹਿਰ ਪ੍ਰਸ਼ਾਸਨ ਸਾਡਾ ਸਾਥ ਦੇਵੇ। ਉਹਨਾਂ ਦੇ ਨਾਲ ਅਸੀਂ ਵੀ ਜਿੰਦਾਬਾਦ ਮੁਰਦਾਬਾਦ ਤਾਂ ਕਰੀ ਜਾਂਦੇ ਹਾਂ। ਜੇ ਕਿਤੇ ਨਹੀਂ ਸੁਣਦੇ, ਬੁੱਧਵਾਰ ਵੀਰਵਾਰ ਅਸੀਂ ਆਪਦੀ ਗੱਡੀਆਂ ਕੱਢ ਕੇ ਨਗਰ ਨਿਗਮ ਦੇ ਵਿੱਚ ਹੀ ਕੂੜੇ ਦੀਆਂ ਭਰ ਕੇ ਲਾਵਾਂਗੇ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਜਿਹੜੇ ਸਾਡੇ ਬਣਦੇ ਹੱਕ ਹੈ ਉਹ ਸਾਨੂੰ ਦਿੱਤੇ ਜਾਣ। ਜੇ ਨਹੀਂ ਦਿੱਤੇ ਗਏ, ਉਦੋਂ ਤੱਕ ਦਰੀਆਂ ਤੋਂ ਅਸੀਂ ਨਹੀਂ ਉਠਾਂਗੇ।
ਜੇ ਕਿਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਚੱਲ ਰਹੀ ਹੈ, ਅੱਜ ਇਹਨਾਂ ਨੇ ਪ੍ਰਾਈਵੇਟ ਟਰੋਲੀਆਂ ਚਲਾਤੀਆਂ, ਉਹਨਾਂ ਨੂੰ ਅਸੀਂ ਜਦੋਂ ਮਰਜ਼ੀ ਰੋਕ ਸਕਦੇ ਹਾਂ। ਗਲਤ ਕੰਮ ਕਰਨ ਤੇ ਸਾਨੂੰ ਮਜਬੂਰ ਨਾ ਕੀਤਾ ਜਾਵੇ। ਜੇ ਕਿਤੇ ਇਹ ਸੋਚਦੇ ਆ ਹੋਰ ਟਰਾਲੀਆਂ ਚਲਾ ਕੇ ਨਵੇਂ ਬੰਦੇ ਭਰਤੀ ਕਰ ਲੈਣ, ਤੇ ਇਹ ਗੱਲ ਨਹੀਂ ਹੋਊਗੀ। ਇਹ ਮਾਰੂ ਨੀਤੀਆਂ ਬੰਦ ਕਰ ਦਿਓ। ਜਿਹੜਾ ਨਗਰ ਨਿਗਮ ਪ੍ਰਸ਼ਾਸਨ ਬਹੁਤ ਧੱਕੇਸ਼ਾਹੀ ਕਰ ਰਿਹਾ ਹੈ। ਜੇ ਸਾਡਾ ਕੋਈ ਬੰਦਾ ਔਨ the spot ਮਰ ਜਾਂਦਾ, ਉਹਦਾ ਕੋਈ ਮੁਆਵਜ਼ਾ ਨਹੀਂ ਮਿਲਦਾ ਜੀ। ਕਈ ਸਾਡੇ ਮੁੰਡਿਆਂ ਦੀ ਡਾਲੇ ਟੁੱਟ ਟੁੱਟ ਉਹ ਡਿੱਗ ਜਾਂਦੇ ਜੀ, ਉਹਨਾਂ ਦੀ ਉਂਗਲਾਂ ਟੁੱਟ ਗਈਆਂ ਕਈਆਂ ਦੇ। ਇੱਕ ਮੁੰਡੇ ਦੇ ਔਨ the duty ਢੱਠੇ ਨੇ ਸਿੰਗ ਮਾਰਿਆ ਸੀ ਜੀ, ਉਹਦਾ ਢਿੱਡ ਫਾਟ ਗਿਆ ਸੀ, ਉਹਦਾ ਵੀ ਕੋਈ ਨਿਗਮ ਨੇ ਕੁਛ ਨਹੀਂ। ਦੇਖ ਰੇਖ ਜਿੰਨੀ ਵੀ ਅਸੀਂ ਕਰਦੇ ਆ, ਉਤੋਂ ਇਹ ਗੱਲ ਕਹਿੰਦੇ ਆ ਬਈ ਇਹ ਕੂੜੇ ਦੇ ਵਿੱਚੋਂ ਕਬਾੜ ਕੱਢਦੇ ਆ। ਪੈਂਚਰ ਵੀ ਅਸੀਂ ਲਵਾਉਂਦੇ ਆ, ਜਿੰਨਾ ਵੀ ਖਰਚਾ ਖੁਰਚਾ ਹੁੰਦਾ ਅਸੀਂ ਗੱਡੀਆਂ ਦਾ ਆਪ ਆਪਣੀ ਜੇਬ ਤੋਂ ਕਰਾਉਂਦੇ ਆ। ਇਹਨਾਂ ਨੂੰ ਅਸੀਂ ਲੋਕਾਂ ਦੀ ਗੰਦਗੀਆਂ ਦੇ ਵਿੱਚੋਂ ਹੱਥ ਮਾਰ ਕੇ ਕਬਾੜ ਕੱਢ ਕੇ ਆਪਣਾ ਦਾਲ ਫੁਲਕਾ ਚਲਾਉਂਦੇ ਆ। ਇਹ ਨਿਗਮ ਦੇ ਅਧਿਕਾਰੀਆਂ ਨੂੰ ਉਹ ਵੀ ਨਹੀਂ ਜਰਦਾ ਜੀ। ਤੇ ਅਸੀਂ ਬੇਨਤੀ ਕਰਦੇ ਹਾਂ ਬਾਰ-ਬਾਰ, ਸਾਨੂੰ ਗਲਤ ਕੰਮ ਕਰਨ ਤੇ ਮਜਬੂਰ ਨਾ ਕਰੋ। ਜਿਹੜੀ ਉਹ ਟਰੋਲੀਆਂ ਚਲਾਈਆਂ ਤੁਸੀਂ, ਉਹਨਾਂ ਨੂੰ ਬੰਦ ਕਰ ਦਿਓ, ਨਹੀਂ ਤਾਂ ਆਪਣੀ ਗੱਡੀਆਂ ਅਸੀਂ ਕੱਢ ਕੇ ਤੇ ਅਸੀਂ ਲਿਆ ਕੇ ਭਰ ਕੇ ਇਹ ਨਿਗਮ ਦੇ ਵਿੱਚ ਲਾਵਾਂਗੇ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।